ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ। ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਇਹ ਜਿਹੜੀ ਵੰਚਿਤ ਜਾਤੀਆਂ ਰਹਿ ਗਈ ਸੀ ਉਪ ਵਰਗੀਕਰਨ, Supreme Court ਵੱਲੋਂ ਜਿਹੜਾ ਫੈਸਲਾ ਹੋਇਆ ਸੀਗਾ, ਉਹਦੀ ਖੁਸ਼ੀ ਵਿੱਚ ਇਹ ਅੱਜ ਪਰ ਆਪਾਂ Supreme Court ਦੇ ਫੈਸਲੇ ਦਾ ਆਪਾਂ ਸਮਰਥਨ ਕੀਤਾ ਵਾ ਤੇ ਉਹ ਖੁਸ਼ੀ ਵਿੱਚ ਆਪਾਂ ਜਿਹੜਾ ਆਪਾਂ ਲੱਡੂ ਵੰਡ ਕੇ ਤੇ ਆਪਾਂ ਇਹ ਪਟਾਕੇ ਚਲਾ ਕੇ ਖੁਸ਼ੀ ਮਨਾਈ ਆ। ਇਹ ਬੜਾ ਕਿਉਂਕਿ ਤੁਸੀਂ ਦੇਖਦੇ ਜਿਹੜੀ ਵੰਚਿਤ ਜਾਤੀ ਰਹਿ ਚੁੱਕੀਆਂ ਵਾ, ਹੁਣ ਜਿਹੜੇ ਬੱਚੇ ਉਹਨਾਂ ਦੇ ਹੁਣ ਜਿਹੜੇ ਪੜ੍ਹਾਈ ਲਿਖਾਈ 'ਚ, ਸਿੱਖਿਆ ਵਿੱਚ ਤੇ ਆਉਣ ਵਾਲੇ ਜਿਹੜੇ ਹੁਣ ਜਿਹੜੀ ਨੌਕਰੀਆਂ ਵਾ, ਹੁਣ ਗਾਂਹ ਅੱਗੇ ਅਫਸਰ ਲੱਗੂਗੇ ਕਿ ਮਤਲਬ ਹੁਣ ਇਹ ਨਹੀਂ ਰਹੂਗਾ ਕਿ ਗਰੀਬ ਦਾ ਬੱਚਾ ਗਰੀਬ ਹੀ ਮਰੂਗਾ। ਹੁਣ ਅੱਗੇ ਗਾਂਹ ਅਫਸਰ ਬਣੂਗੇ ਤੇ ਜ਼ਿੰਦਗੀ ਹੁਣ ਸਾਰੇ ਸਵਰ ਜਾਣੀ ਆ। ਤੇ ਇਹ ਤੋਂ ਵੱਡੀ ਖੁਸ਼ੀ ਵਾਲੀ ਕੋਈ ਗੱਲ ਨਹੀਂ ਹੈਗੀ ਹੈ ਤੇ ਆਪਾਂ ਖੁਸ਼ੀ ਮਨਾਈ ਉਸ ਚੀਜ਼ ਦੀ।
ਸਰ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜੋ ਮਾਨਯੋਗ Supreme Court ਦੇ ਆਰਡਰ ਆਏ ਸੀ ਰਿਜ਼ਰਵੇਸ਼ਨ ਦੇ ਵਿੱਚ, ਰਿਜ਼ਰਵੇਸ਼ਨ ਦੇ ਜੋ ਕਿ ਪਹਿਲਾਂ ਸਿਰਫ ਇੱਕ ਪੰਜਾਬ ਦੇ ਵਿੱਚ ਹੀ ਮਜ਼੍ਹਬੀ ਵਾਲਮੀਕਿਆਂ ਨੂੰ 12.5% ਵੱਖਰਾ ਮਿਲਦਾ ਸੀ ਤੇ ਉਹਨੂੰ ਪਹਿਲਾਂ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ। ਉਹਦੇ ਵਿੱਚ ਹਾਈ ਕੋਰਟ ਦੇ ਵਿੱਚ ਅਸੀਂ ਕੇਸ ਜਿੱਤ ਗਏ ਤੇ ਮਾਨਯੋਗ 30 ਜੁਲਾਈ ਨੂੰ ਮਾਨਯੋਗ Supreme Court ਦੇ ਵਿੱਚ ਵੀ ਅਸੀਂ ਇਹ ਜਿਹੜਾ ਇਹ ਸਭ ਜਿਹੜਾ ਰਿਜ਼ਰਵੇਸ਼ਨ ਇਕੱਲੇ ਪੰਜਾਬ 'ਚ ਮਿਲਦਾ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਇਹ ਪੂਰੇ ਇੰਡੀਆ ਦੇ ਵਿੱਚ ਲਾਗੂ ਕੀਤਾ। ਉਹਨਾਂ ਨੇ ਕਿਹਾ ਕਿ ਰਿਜ਼ਰਵੇਸ਼ਨ ਦੇ ਵਿੱਚ ਜਿਹੜੇ ਜਾਤੀ ਨੂੰ ਰਿਜ਼ਰਵੇਸ਼ਨ ਦੀ ਲੋੜ ਆ, ਉਹਦੇ ਵਿੱਚ ਵੱਖਰਾ ਕੋਟਾ ਬਣਾ ਕੇ ਉਹਨੂੰ ਇੰਪਲੀਮੈਂਟ ਕੀਤਾ ਜਾਵੇ ਤੇ ਅਸੀਂ ਮਾਨਯੋਗ ਸੁਪਰੀਮ ਕੋਰਟ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਅੱਜ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਸ਼ਹਿਰ ਦੇ ਵਿੱਚ ਲੱਡੂ ਵੰਡੇ ਆ ਤੇ ਪਟਾਕੇ ਵਜਾ ਕੇ ਸੈਲੀਬ੍ਰੇਟ ਕੀਤਾ ਸਾਰਾ ਜਸ਼ਨ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।